ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸਰਦਾਰ ਹਰਜੀਤ ਸਿੰਘ ਜੀ ਆਈਪੀਐਸ, ਡੀਆਈਜੀ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਲ 21 ਆਪਰੇਸ਼ਨ ਜਿਹੜਾ ਚਲਾਇਆ ਜਾਂਦਾ ਹੈਗਾ, ਉਹਦੇ ਤਹਿਤ ਅੱਜ ਇਹ ਪੂਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸੱਤ ਜਗ੍ਹਾ ਜਿਹੜੇ ਹੈਗੇ ਆ ਇੰਟਰਸਟੇਟ ਨਾਕੇ ਲਾਏ ਆ, ਜਿਹਦੇ ਚੋਂ ਦੋ ਸੰਗਤ ਥਾਣੇ ਦੇ ਵਿੱਚ ਪੈਂਦੇ ਆ ਤੇ ਪੰਜ ਜਿਹੜੇ ਹੈਗੇ ਆ ਉਹ ਆਪਣੇ ਤਲਵੰਡੀ ਸਾਬੋ ਇੰਟਰਸਟੇਟ ਨਾਕੇ ਹੈਗੇ ਆ। ਤੇ ਇਹਨਾਂ ਦੀ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਤੇ ਆਉਣ ਜਾਣ ਵਾਲੇ ਜਿਹੜੇ ਸ਼ੱਕੀ ਪੁਰਸ਼ਾਂ, ਵਹੀਕਲਾਂ ਵਗੈਰਾ ਨੂੰ ਚੈੱਕ ਕੀਤਾ ਜਾ ਰਿਹਾ।
ਕਿਸ ਤਰ੍ਹਾਂ ਦੀ ਸਰ ਚੈਕਿੰਗ ਕੀਤੀ ਜਾ ਰਹੀ ਹੈ, ਕੀ ਹੈ?
ਇਹਦੇ ਵਿੱਚ ਜਿਵੇਂ ਕਿ ਦੱਸਿਆ ਵੀ ਜਿਹੜੇ ਵਹੀਕਲ, ਬੱਸਾਂ ਜਾਂ ਜਿਹੜੇ ਹੋਰ ਕੋਈ ਸ਼ੱਕੀ ਵਹੀਕਲ ਹੈਗੇ ਆ, ਕਾਰਾਂ ਵਗੈਰਾ, ਤੇ ਉਹ ਸਾਰਾ ਜਿਹੜਾ ਹੈਗਾ ਚੈੱਕ ਕੀਤਾ ਜਾ ਰਿਹਾ।
ਤੇ ਸਰ, ਹੋਈ ਬਰਾਮਦਗੀ ਹੁਣ ਤੱਕ?
ਨਹੀਂ, ਹਾਲੇ ਤੱਕ ਕੋਈ ਬਰਾਮਦਗੀ ਨਹੀਂ ਹੋਈ। ਬਾਕੀ ਇਹਦੀ ਸਰਚ ਜਾਰੀ ਹੈ। ਤੇ 2 ਵਜੇ ਤੱਕ ਹੈਗੇ ਆ, 8 ਤੋਂ 2 ਦੇ ਨਾਕੇ ਲੱਗੇ ਆ ਤੇ ਜੇ ਕੋਈ ਹੋਈ ਤਾਂ ਤੁਹਾਨੂੰ ਦੱਸਾਂਗੇ।